ਮੇਰੇ ਕੋਲੇ ਆ ਜੇ, ਆ ਮਾਈਕ ਫੜੋ ਬਾਈ ਤੇ ਅਨਾਉਂਸਮੈਂਟ ਕਰੋ। ਅਸੀਂ ਬਹੁਤ ਵਾਰੀ ਬੋਲਤਾ ਹੈ, ਅਸੀਂ ਮਾਫੀ ਚਾਹੁੰਦੇ ਹਾਂ। ਜੇ ਕੌਡੀ ਕਰਾਉਣੀ ਹੈ ਤੇ ਕੌਡੀ ਬੋਲਾਂਗੇ, ਨਹੀਂ ਆ ਮਾਈਕ ਸਾਂਭ ਲਓ ਜੀ। ਇੱਕ ਪ੍ਰਬੰਧਕ ਮੇਰੇ ਕੋਲੇ ਆ ਜੇ ਜੀ, ਇੱਕ ਪ੍ਰਬੰਧਕ ਆ ਕੇ ਇਥੋਂ ਅਨਾਉਂਸ ਕਰੋ ਵੀ ਕਿੰਨੀਆਂ ਕੌਡੀਆਂ ਹੈ, ਕੌਡੀਆਂ ਖੁੱਲੀਆਂ ਨੇ ਜਾਂ ਟਰਨ ਬਾਈ ਟਰਨ ਹੈ ਜਾਂ ਤੀਜੀ ਬੰਦ ਹੈ।
ਹੈਲੋ ਬਾਈ, ਮੁੜ ਕੇ ਯਾਰ ਤੁਸੀਂ ਸਾਨੂੰ ਟੀਮਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਵੀ ਇਹ ਮੈਚ ਨਹੀਂ ਚਲਾਉਂਦੇ। ਹੁਣ ਤੀਜੀ ਕੌਡੀ ਬੰਦ ਸੀ, ਸਾਡੇ ਰੇਡਰ ਨੂੰ ਤਾਂ ਪਾਉਣ ਨਹੀਂ ਦਿੱਤੀ। ਉਹਨਾਂ ਦਾ ਬੰਦਾ ਤੀਜੀ ਕੌਡੀ ਪਾ ਕੇ ਸਾਡਾ ਨੰਬਰ ਬਣਦਾ ਸੀ, ਫਿਰ ਵੀ ਕਹੀ ਜਾਂਦੇ ਦੁਬਾਰੇ ਦੁਬਾਰੇ ਚਲਾ ਦਿਓ ਵੀ ਕੌਡੀ ਦੁਬਾਰੇ ਪਵਾ ਦਿੰਦੇ। ਹੁਣ ਕੌਡੀਆਂ ਪਹਿਲਾਂ ਖੁੱਲੀਆਂ ਹੋ ਜਾਣਗੀਆਂ ਜਦੋਂ ਸਵੇਰ ਦੀ ਤੀਜੀ ਬੰਦ ਆ।
ਇੱਕ ਅੱਧਾ ਮਿੰਟ ਜੀ, ਮਾੜਾ ਜਿਹਾ ਮਾਈਕ ਤੇ ਬੋਲ ਸਕਦੇ ਆ? ਆਇਓ। ਨਹੀਂ ਤੁਹਾਨੂੰ ਕਹਿਣਾ ਹੈ, ਬਲਜੀਤ ਸਿੰਘ ਜੀ ਝੱਲੀ ਕਹਿੰਦੇ ਵੀ ਤੀਜੀ ਕੌਡੀ ਬੰਦ ਹੈ, ਤੀਜੀ ਕੌਡੀ ਬੰਦ ਹੈ ਬਾਈ। ਆਹ ਕੌਡੀ ਸ਼ੁਰੂ ਕਰਾਓ ਜੀ। ਕਮੇਟੀ ਵੱਲੋਂ ਡਿਸੀਜਨ ਹੈ ਭਰਾ ਕਹਿੰਦੇ।
ਬਾਜ ਹੁੰਦੀ ਆ ਬਾਈ, ਜਿਹਦੇ ਪੱਟਾਂ ਜਾਣ ਟਰਨ ਬਾਈ ਟਰਨ ਪਾਊਗਾ। ਸੈਦੋ ਦੀ ਟੀਮ ਸੀ, ਢਾਈਆਂ ਨਹੀਂ ਪਈਆਂ ਸੀ ਪਹਿਲਾਂ ਕਹਿੰਦਾ ਜਿਹਦੇ ਪੱਟਾਂ ਜਾਣ ਮੈਚ ਖੇਡ ਲੈ, ਢਾਈਆਂ ਨਹੀਂ ਪੈਣੀਆਂ।
ਪਾਓ ਜੀ ਕਰਾ ਰੇਡ ਹੁਣ ਲਾਓ।
ਗੁਰਪ੍ਰੀਤ, ਉਰੇ ਆਈ, ਉਰੇ ਆਈ, ਆਈ ਮਾੜਾ। ਇੱਕ ਇੱਕ ਮਿੰਟ ਬਾਈ ਜੀ, ਇੱਕ ਮਿੰਟ। ਗੁਰਪ੍ਰੀਤ ਉਰੇ ਆਈ ਬਾਈ। ਦੇਖੋ ਆਹ ਬੰਦੇ ਦੀ ਇਨਸਾਨੀਅਤ ਵੇਖੋ, ਪਹਿਲਾਂ ਦੋ ਵਾਰੀ ਜੋ ਬੋਲਿਆ ਗਿਆ, ਪਰ ਇਹ ਕਹਿੰਦਾ ਹੈ ਵੀ ਕਬੱਡੀ ਆਪਾਂ ਖਰਾਬ ਨਹੀਂ ਕਰਨੀ, ਮੈਚ ਕਰਾਉਣਾ ਹੈ, ਜਿੱਦਾਂ ਕਹਿੰਦੇ ਐ ਅਸੀਂ ਉਦਾਂ ਹੀ ਖੇਡ ਦਿੰਦੇ ਆ। ਇਹਦੀ ਤਾੜੀ ਲਾਓ ਜ਼ੋਰਦਾਰ। ਚੰਗੀਆਂ ਨੇ ਗੁਰਪ੍ਰੀਤ, ਮਿਹਰਬਾਨੀ ਹੈ।